ਹੁਣ ਤੱਕ ਇਹ ਪਤਾ ਲੱਗਿਆ ਹੈ ਕਿ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਗੈਸ ਟੈਂਕਰ ਔਰ ਨਾਲ ਇੱਕ ਗੱਡੀ ਅ, ਸ਼ਾਮਿਲ ਹੋਣ ਕਰਕੇ ਉੱਥੇ ਗੈਸ ਲੀਕੇਜ ਔਰ ਉੱਥੇ ਅ, ਅੱਗ ਲੱਗਣ ਦਾ ਇਨਸੀਡੈਂਟ ਸਾਹਮਣੇ ਆਇਆ। ਅਸੀਂ ਇਮੀਡੀਏਟਲੀ ਜਿਹੜੀਆਂ ਫਾਇਰ ਟੈਂਡਰਸ ਆਪਣੀ ਹੁਸ਼ਿਆਰਪੁਰ, ਦਸੂਆ, ਫਗਵਾੜਾ ਤੋਂ ਇਮੀਡੀਏਟਲੀ ਮੌਕੇ ਤੇ ਭੇਜੇ। ਜ਼ਿਲ੍ਹਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਅ, ਤਹਿਸੀਲਦਾਰ, ਮੌਕੇ ਤੇ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਸਨ। ਅ, ਮਾਨਯੋਗ ਮੰਤਰੀ ਜੀ ਔਰ ਐਮਐਲਏ ਸਾਹਿਬ ਵੱਲੋਂ ਵੀ ਇਮੀਡੀਏਟਲੀ ਉੱਥੇ ਪਹੁੰਚ ਕੇ ਅ, ਜਾਇਜ਼ਾ ਲਿਆ ਗਿਆ। ਅਸੀਂ ਆਪ ਵੀ ਉੱਥੇ ਹੀ ਸੀ। ਅ, ਦੁੱਖ ਦੀ ਗੱਲ ਇਹ ਹੈ ਕਿ ਇੱਕ ਜਾਨ ਅਸੀਂ ਇੱਥੇ ਗਵਾ ਚੁੱਕੇ ਹਾਂ। ਵੀਹ ਕੈਜੂਅਲਟੀ, ਵੀਹ ਇੰਜਰਡ ਪਰਸਨ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਵਿਖੇ ਰਿਪੋਰਟ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਬ੍ਰੌਟ ਡੈਡ ਸੀ, ਜਿਨ੍ਹਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ।
ਮੈਮ, ਹੁਣ ਤੱਕ ਰੀਜ਼ਨ ਕੀ ਲੱਗਾ ਕਿ ਕੀ
ਹਾਦਸੇ ਦਾ ਕਾਰਨ?
ਹਾਦਸੇ ਦਾ ਕਾਰਨ ਮੈਡਮ ਕਿਆ?
ਦੇਖੋ ਜੀ, ਸਾਹਮਣੇ ਜਿਹੜੀ ਗੱਲ ਆ ਰਹੀ ਹੈ, ਉਹ ਆ ਰਹੀ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਹੋਇਆ ਹੈ। ਹੁਣ ਬਾਕੀ ਸਾਰਾ ਕੁਝ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਪਤਾ ਲੱਗੇਗਾ ਕਿ ਐਗਜ਼ੈਕਟਲੀ ਕੀ।
ਮੈਮ, ਜਿੰਨੇ ਪੇਸ਼ੈਂਟਸ ਆਏ ਆ, ਕਿੰਨੇ ਪਰਸੈਂਟ ਬਰਨ ਹੈਗੇ ਨੇ?
ਦੇਖੋ ਜੀ, ਸਾਰਿਆਂ ਦੇ ਵੱਖ-ਵੱਖ ਹੈ, ਬਟ ਪੇਸ਼ੈਂਟਸ ਜਿਹੜੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ, ਸਾਰੇ ਸਟੇਬਲ ਪੇਸ਼ੈਂਟਸ ਬਤਾਏ ਜਾ ਰਹੇ ਡਾਕਟਰਸ ਵੱਲੋਂ। ਛੇ ਪੇਸ਼ੈਂਟਸ ਨੂੰ ਲਿਵਾਸਾ ਹਸਪੀਟਲ ਵੀ ਰੈਫਰ ਕੀਤਾ ਗਿਆ ਹੈ। ਅ, ਉਹਨਾਂ ਦੇ ਵੀ ਹਾਲਾਤ ਡਾਕਟਰ ਸਾਹਿਬਾਨ ਦੱਸਣਗੇ ਤਾਂ ਅਸੀਂ ਤੁਹਾਡੇ
ਪਰ ਇਹ ਜਿਹੜਾ ਟੈਂਕਰ ਸੀ, ਕਿੱਥੋਂ ਦੀ ਕਿੱਥੇ ਜਾ ਰਿਹਾ ਸੀ, ਕੁਛ ਪਤਾ ਨਹੀਂ?
ਟੈਂਕਰ ਦਾ ਵੀ ਅਜੇ H P C L ਦਾ ਟੈਂਕਰ ਸੀ, ਉਹ ਆਈਡੈਂਟੀਫਾਈ ਹੋ ਗਿਆ ਹੈ। ਉਹ ਬਠਿੰਡਾ ਤੋਂ ਆ ਰਿਹਾ ਸੀ ਜਾਂ ਲੋਨੀ ਤੋਂ ਆ ਰਿਹਾ ਸੀ, ਉਹ ਸਾਰਾ ਕੁਝ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਤੁਹਾਨੂੰ ਦੱਸਾਂਗੇ।